ਸਤਿ ਸ਼੍ਰੀ ਅਕਾਲ, ਮੈਂ ਹਾਂ ਤੇ SMZ News ਦੇ ਦਰਸ਼ਕਾਂ ਦਾ ਸਵਾਗਤ ਹੈ। ਸ਼ੁਰੂਆਤ ਕਰਦੇ ਇਸ ਵੇਲੇ ਦੀਆਂ TOP20 headline ਦੇ ਨਾਲ। ਪੰਜਾਬ ਮੁੱਖ ਮੰਤਰੀ ਭਗਵੰਤ ਮਾਨ ਦੇ ਘਰ ਗੂੰਜੀਆਂ ਕਿਲਕਾਰੀਆਂ, ਡਾਕਟਰ ਗੁਰਪ੍ਰੀਤ ਕੌਰ ਨੇ ਦਿੱਤਾ ਧੀ ਨੂੰ ਜਨਮ, ਮੁੱਖ ਮੰਤਰੀ ਨੇ ਟਵੀਟ ਕਰਕੇ ਦਿੱਤੀ ਜਾਣਕਾਰੀ। ਬੀਜੇਪੀ ਦੇ ਵਿੱਚ ਸ਼ਾਮਲ ਹੋਏ ਰਵਨੀਤ ਸਿੰਘ ਬਿੱਟੂ ਦਾ ਵੱਡਾ ਦਾਅਵਾ, ਲੋਕ ਸਭਾ ਚੋਣਾਂ ਪਿੱਛੋਂ ਡਿੱਗਣਗੀਆਂ ਆਪ ਸਰਕਾਰਾਂ। ਪੰਜਾਬ 'ਚ ਈਡੀ ਦਾ ਵੱਡਾ ਐਕਸ਼ਨ, ਐਕਸਾਈਜ਼ ਪਾਲਿਸੀ ਮਾਮਲੇ ਦੇ ਵਿੱਚ ਤਿੰਨ ਅਧਿਕਾਰੀ ਕੇਪੀ ਸਿਨਹਾ ਤੇ ਵਰੁਣ ਰੰਜਮ ਅਤੇ ਵਧੀਕ ਆਬਕਾਰੀ ਕਮਿਸ਼ਨਰ ਨਰੇਸ਼ ਦੂਬੇ ਕੀਤੇ ਗਏ ਤਲਬ। ਮੰਤਰੀ ਕੁਲਦੀਪ ਧਾਲੀਵਾਲ ਨੇ ਡੇਰਾ ਬਿਆਸ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੇ ਨਾਲ ਕੀਤੀ ਮੁਲਾਕਾਤ, ਤਸਵੀਰਾਂ ਸਾਂਝੀਆਂ ਕਰ ਲਿਖਿਆ, ਰਾਧਾ ਸੁਆਮੀ ਦਿਆਲ ਕੀ ਦਇਆ। ਲੋਕ ਸਭਾ ਚੋਣਾਂ ਤੋਂ ਪਹਿਲਾਂ ਕੇਂਦਰ ਦਾ ਵੱਡਾ ਤੋਹਫਾ, ਮਨਰੇਗਾ ਮਜ਼ਦੂਰੀ 'ਚ ਕੀਤਾ ਬੰਪਰ ਵਾਧਾ, ਮਨਰੇਗਾ ਮਜ਼ਦੂਰਾਂ ਦੇ ਲਈ ਨਵੀਆਂ ਦਰਾਂ 1 ਅਪ੍ਰੈਲ 2024 ਤੋਂ ਹੋਣਗੀਆਂ ਲਾਗੂ। ਜਲਾਲਾਬਾਦ ਤੋਂ ਹੈਰਾਨ ਕਰ ਦੇਣ ਵਾਲਾ ਮਾਮਲਾ, 5 ਸਾਲ ਪਹਿਲਾਂ ਮਰੇ ਪਤੀ ਪਤਨੀ ਨਿਕਲੇ ਜਿੰਦਾ, 2019 ਦੇ ਵਿੱਚ ਪਤੀ ਪਤਨੀ ਨੇ ਕੀਤਾ ਸੀ ਲੱਖਾਂ ਰੁਪਏ ਦਾ ਫਰਾਡ। ਲੁਧਿਆਣਾ ਚੋਂ ਡਾਕੇ ਦੀ ਯੋਜਨਾ ਬਣਾਉਣ ਦਾ ਗਿਰੋਹ ਗ੍ਰਿਫਤਾਰ, ਪੁਲਿਸ ਨੇ ਦਾਤ, ਮੋਬਾਈਲ ਅਤੇ ਵਾਹਨ ਕੀਤੇ ਬਰਾਮਦ, ਮੁਲਜ਼ਮਾਂ 'ਚ ਇੱਕ ਔਰਤ ਵੀ ਸ਼ਾਮਲ। ਲੁਧਿਆਣਾ ਕ੍ਰਾਈਮ ਬ੍ਰਾਂਚ 3 ਦੀ ਟੀਮ ਨੇ ਫੋਰਚੂਨਰ ਕਾਰ 'ਚੋਂ ਪਿਸਤੌਲ, ਕਾਰਤੂਸ ਤੇ 260 ਗ੍ਰਾਮ ਹੈਰੋਇਨ ਕੀਤੀ ਬਰਾਮਦ। ਪੁਲਿਸ ਨੇ ਐਨਡੀਪੀਐਸ ਅਤੇ ਆਰਮਸ ਐਕਟ ਤਹਿਤ ਮੁਕੱਦਮਾ ਕੀਤਾ ਦਰਜ। ਲੋਕ ਸਭਾ ਚੋਣਾਂ ਦੇ ਦੂਜੇ ਪੜਾਅ ਦੇ ਲਈ ਨਾਮਜ਼ਦਗੀ ਸ਼ੁਰੂ, 26 ਅਪ੍ਰੈਲ ਨੂੰ 88 ਸੀਟਾਂ ਤੇ ਹੋਵੇਗੀ VOTING। Uttarakhand ਦੇ ਗੁਰਦੁਆਰਾ ਨਾਨਕ ਮੱਤਾ ਸਾਹਿਬ 'ਚ ਵੱਡੀ ਵਾਰਦਾਤ, ਕਾਰ ਸੇਵਕ ਬਾਬਾ ਤਰਸੇਮ ਸਿੰਘ ਦਾ ਬਾਈਕ ਤੇ ਆਏ ਹਮਲਾਵਰਾਂ ਨੇ ਗੋਲੀਆਂ ਮਾਰ ਕੇ ਕੀਤਾ ਕਤਲ। ਦਿੱਲੀ ਹਾਈ ਕੋਰਟ ਤੋਂ ਕਾਂਗਰਸ ਨੂੰ ਵੱਡਾ ਝਟਕਾ, ਫਿਲਹਾਲ ਬੈਂਕ ਖਾਤੇ ਰਹਿਣਗੇ ਫ੍ਰੀਜ਼, IT ਅਫਸਰਾਂ ਦੇ ਪੁਨਰ ਮੁਲਾਂਕਣ ਵਿਰੁੱਧ ਪਟੀਸ਼ਨ ਅਦਾਲਤ ਨੇ ਕੀਤੀ ਖਾਰਜ। ਨਿਆਂਪਾਲਿਕਾ ਤੇ ਵਿਸ਼ੇਸ਼ ਗਰੁੱਪ ਦਾ ਹਰੀਸ਼ ਸਾਲਵੇ ਸਮੇਤ 500 ਤੋਂ ਵੱਧ ਵਕੀਲਾਂ ਨੇ ਸੀਜੇਆਈ ਨੂੰ ਲਿਖੀ ਚਿੱਠੀ, ਕਿਹਾ ਲਗਾਤਾਰ ਹੋ ਰਹੇ ਹਮਲਿਆਂ ਵਿਰੁੱਧ ਬੋਲਣ ਦੀ ਲੋੜ ਹੈ। ਕੋਲਕਾਤਾ ਹਵਾਈ ਅੱਡੇ ਤੇ ਟਲਿਆ ਵੱਡਾ ਹਾਦਸਾ, ਇੰਡੀਗੋ ਤੇ ਏਅਰ INDIA ਦੇ ਜਹਾਜ਼ ਆਪਸ ਦੇ ਵਿੱਚ ਟਕਰਾਏ, ਹਾਦਸੇ ਦੇ ਵਿੱਚ ਕਿਸੇ ਦਾ ਜਾਨੀ ਨੁਕਸਾਨ ਨਹੀਂ ਰਿਹਾ। ਗੁਨਾ ਤੋਂ ਯਾਦਵਿੰਦਰ ਸਿੰਘ ਤੇ ਗਾਜ਼ੀਆਬਾਦ ਤੋਂ ਡੋਲੀ ਸ਼ਰਮਾ ਨੂੰ ਮਿਲੀ ਟਿਕਟ, ਕਾਂਗਰਸ ਨੇ 8ਵੀਂ ਸੂਚੀ ਵਿੱਚ 14 ਉਮੀਦਵਾਰਾਂ ਨੇ ਨਾਮਾਂ ਦਾ ਕੀਤਾ ਐਲਾਨ। ਰਿਸਰਚ ਹੋਇਆ ਹੈਰਾਨ ਕਰਨ ਵਾਲਾ ਖੁਲਾਸਾ, ਪਾਲਤੂ ਜਾਨਵਰਾਂ ਦੇ ਲਈ ਖਤਰਨਾਕ ਹੋ ਸਕਦਾ ਹੈ ਬਲੂਟੁੱਥ ਸਪੀਕਰਸ। ਜਲਦੀ ਖਤਮ ਹੋਵੇਗਾ ਫਾਸਟੈਗ ਦਾ ਝੰਜਟ, ਐਨਐਚਏਆਈ ਹੁਣ ਸੈਟਲਾਈਟ ਆਧਾਰਿਤ ਟੋਲ ਕਲੈਕਸ਼ਨ ਸਿਸਟਮ ਰਾਹੀਂ ਵਸੂਲੇਗਾ ਟੋਲ, ਕੇਂਦਰੀ ਮੰਤਰੀ ਨਿਤਿਨ ਗਡਕਰੀ ਨੇ ਕੀਤਾ ਐਲਾਨ। America ਫਲੋਰੀਡਾ ਦੀ ਗਵਰਨਰ ਨੇ ਕਾਨੂੰਨ ਨੂੰ ਦਿੱਤੀ ਮਨਜ਼ੂਰੀ, ਹੁਣ ਸੋਸ਼ਲ ਮੀਡੀਆ ਦੀ ਵਰਤੋਂ ਨਹੀਂ ਕਰ ਸਕਣਗੇ ਬੱਚੇ। ਕੈਨੇਡਾ 'ਚ ਭਾਰਤੀ ਮੂਲ ਦਾ ਵਿਅਕਤੀ ਸੰਦੀਪ ਪਟੇਲ ਰਾਤੋਂ ਰਾਤ ਬਣਿਆ ਕਰੋੜਪਤੀ, ਲੱਗੀ 1 ਮਿਲੀਅਨ ਡਾਲਰ ਦੀ ਲਾਟਰੀ। ਅੰਦਰੂਨੀ ਮਾਮਲਿਆਂ ਦੇ ਵਿੱਚ ਦਖਲ ਨਾ ਦਿਓ, ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਤੇ ਅਮਰੀਕੀ ਦੀ ਟਿੱਪਣੀ ਤੋਂ ਨਾਰਾਜ਼ ਭਾਰਤ, America ਦੇ ਕਾਰਜਕਾਰੀ deputy chief of mission Gloria Berbena ਨੂੰ ਕੀਤਾ ਗਿਆ ਤਲਬ। ਤਮਿਲਨਾਡੂ ਦੇ ਐਮਡੀਐਮਕੇ ਸਾਂਸਦ ਗਣੇਸ਼ ਮੂਰਤੀ ਦਾ ਹੋਇਆ ਦੇਹਾਂਤ, 76 ਸਾਲ ਦੀ ਉਮਰ ਵਿੱਚ ਦਿਲ ਦਾ ਦੌਰਾ ਪੈਣ ਕਾਰਨ ਗਈ ਜਾਨ। ਇਹ ਸਨ ਹੁਣ ਤੱਕ ਦੀਆਂ ਮੁੱਖ ਖਬਰਾਂ। ਕੱਲ੍ਹ ਫਿਰ ਹਾਜ਼ਰ ਹੋਵਾਂਗੇ ਹੋਰ ਵੀ ਨਵੀਆਂ ਤੇ ਤਾਜ਼ੀਆਂ ਅਪਡੇਟਸ ਦੇ ਨਾਲ। ਤੁਸੀਂ ਵੇਖਦੇ ਰਹੋ SMZ News.